ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਥੇਦਾਰ ਬੂਟਾ_ਸਿੰਘ_ਰਣਸੀਂਹ, ਕਾਰਜਕਾਰੀ ਪ੍ਰਧਾਨ, ਯੂਨਾਈਟਿਡ ਅਕਾਲੀ ਦਲ। ਬੜੇ ਦੁੱਖ ਨਾਲ ਕਹਿਣਾ ਪੈਂਦਾ ਹੈ, ਸਤਾਈ ਤਰੀਕ ਨੂੰ ਉੱਨੀ ਸੌ ਉਣਹੱਤਰ ਨੂੰ ਚੁਹੱਤਰ ਦਿਨ ਦੀ ਭੁੱਖ ਹੜਤਾਲ ਰੱਖ ਕੇ ਸਰਦਾਰ ਦਰਸ਼ਨ ਸਿੰਘ ਫੇਰੂਮਾਨ ਚੁਰਾਸੀ ਸਾਲ ਦੀ ਉਮਰ ਦੇ ਵਿੱਚ ਸ਼ਹੀਦੀ ਜਾਮ ਪੀ ਗਿਆ। ਭੁੱਖ ਹੜਤਾਲ ਕਿਉਂ ਰੱਖੀ? ਕਿਉਂਕਿ ਜੋ ਕਾਂਗਰਸ ਆਗੂਆਂ ਨੇ ਦੇਸ਼ ਆਜ਼ਾਦੀ ਤੋਂ ਪਹਿਲਾਂ ਅਕਾਲੀ ਆਗੂਆਂ ਨਾਲ ਵਾਅਦੇ ਕੀਤੇ ਸਨ, ਕੌਮ ਨਾਲ ਵਾਅਦੇ ਕੀਤੇ ਸਨ, ਉਹਨਾਂ ਤੋਂ ਜਦੋਂ ਮੁੱਕਰ ਗਏ ਤੇ ਕੌਮ ਦੇ ਮਹਾਨ ਆਗੂ ਮਾਸਟਰ ਤਾਰਾ ਸਿੰਘ ਨੂੰ ਉੱਨੀ ਸੌ ਅਠਤਾਲੀ ਵਿੱਚ ਹੀ ਗ੍ਰਿਫਤਾਰ ਕਰ ਲਿਆ ਤੇ ਨਹਿਰੂ ਇਹ ਆਖੇ ਕਿ ਪੁਰਾਣੀਆਂ ਗੱਲਾਂ ਭੁੱਲ ਜਾਓ, ਸਮਾਂ ਬਦਲ ਗਿਆ। ਫੇਰ ਅਕਾਲੀ ਦਲ ਨੇ ਬਹੁਤ ਵੱਡਾ ਸੰਘਰਸ਼ ਕੀਤਾ। ਅਕਾਲੀ ਦਲ ਦੇ ਬਹੁਤ ਸਾਰੇ ਆਗੂ ਕਾਂਗਰਸ 'ਚ ਸ਼ਾਮਲ ਹੋ ਗਏ, ਰਹਿ ਗਿਆ ਇਕੱਲਾ ਮਾਸਟਰ ਤਾਰਾ ਸਿੰਘ, ਪਰ ਉਹਨੇ ਇਕੱਲੇ ਨੇ ਬਹੁਤ ਵੱਡਾ ਸੰਘਰਸ਼ ਕੀਤਾ ਤੇ ਅਖੀਰ ਨੂੰ ਨਹਿਰੂ ਦੀ ਮੌਤ ਹੋ ਗਈ, ਗਾਂਧੀ ਵੀ ਗਿਆ, ਪਟੇਲ ਵੀ ਗਿਆ ਤੇ ਪਾਕਿਸਤਾਨ ਨਾਲ ਲੜਾਈ ਲੱਗੀ ਕਰਕੇ ਇੰਦਰਾ ਗਾਂਧੀ ਨੇ ਉੱਨੀ ਸੌ ਛਿਆਹਠ ਵਿੱਚ ਇੱਕ ਨਵੰਬਰ ਨੂੰ ਪੰਜਾਬ ਦਾ ਲੰਗੜਾ ਤੇ ਲੂਲਾ ਸੂਬਾ ਬਣਾਤਾ, ਗੁਲਜ਼ਾਰੀ ਲਾਲ ਨੰਦਾ ਮੂਹਰੇ ਲਾ ਕੇ ਇਹਦੇ ਵਿੱਚੋਂ ਦੋ ਨਵੇਂ ਸੂਬੇ ਕੱਢ ਕੇ ਹਿਮਾਚਲ ਪ੍ਰਦੇਸ਼ ਤੇ ਹਰਿਆਣਾ ਉਹਨੂੰ ਇਹਦੇ ਇਲਾਕੇ ਦੇ ਤੇ ਚੰਡੀਗੜ੍ਹ ਤੇ ਕੰਟਰੋਲ ਆਪ ਕਰ ਲਿਆ ਇੰਦਰਾ ਨੇ ਸੈਂਟਰ ਦਾ, ਭਾਖੜਾ ਹੈੱਡ ਵਰਕਸ ਤੇ ਆਪ ਕੰਟਰੋਲ ਕਰ ਲਿਆ, ਪੰਜਾਬ ਦਾ ਪਾਣੀ, ਪੰਜਾਬ ਦੀ ਬਿਜਲੀ, ਪੰਜਾਬ ਦੀ ਰਾਜਧਾਨੀ, ਪੰਜਾਬੀ ਬੋਲਦੇ ਇਲਾਕੇ ਸਭ ਲੁੱਟ ਕੇ ਲੈ ਗਈ। ਤੇ ਫੇਰ ਅਕਾਲੀ ਦਲ ਨੇ ਸੰਘਰਸ਼ ਕੀਤਾ, ਪਰ ਕਿਸੇ ਨੇ ਕੱਖ ਨਾ ਸੁਣੀ। ਆਖਰ ਨੂੰ ਇੱਕ ਅਗਸਤ ਉੱਨੀ ਸੌ ਉਣਹੱਤਰ ਨੂੰ ਦਰਸ਼ਨ ਸਿੰਘ ਫੇਰੂਮਾਨ ਨੇ ਆਪਦੇ ਪਿੰਡ ਦੇ ਨੇ ਰਈਆ ਮੰਡੀ ਵਿੱਚ ਇਕੱਠ ਕਰਕੇ ਐਲਾਨ ਕਰਤਾ ਕਿ ਮੈਂ ਪੰਦਰਾਂ ਅਗਸਤ ਨੂੰ ਭੁੱਖ ਹੜਤਾਲ ਰੱਖੂੰਗਾ, ਜਿੰਨਾ ਚਿਰ ਪੰਜਾਬ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਜਿਹੜਾ ਲੰਗੜਾ ਤੇ ਡੁੱਡਾ ਸੂਬਾ ਬਣਾਇਆ ਇਹਨੂੰ ਪੂਰਨ ਰੂਪ ਦੇ ਵਿੱਚ ਨਹੀਂ ਬਣਾਇਆ ਜਾਂਦਾ, ਪੰਜਾਬੀ ਬੋਲਦੇ ਇਲਾਕੇ ਵਾਪਸ ਪੰਜਾਬ 'ਚ ਨਹੀਂ ਕੀਤੇ ਜਾਂਦੇ, ਹੈੱਡ ਵਰਕਸ ਤੇ ਕੰਟਰੋਲ ਪੰਜਾਬ ਦਾ ਨਹੀਂ ਹੁੰਦਾ, ਚੰਡੀਗੜ੍ਹ ਤੇ ਕੰਟਰੋਲ ਪੰਜਾਬ ਦਾ ਹੋਵੇ, ਇਹਨੇ ਐਲਾਨ ਕਰਤਾ। ਪਰ ਕੇਂਦਰ ਦੀ ਕਾਂਗਰਸ ਸਰਕਾਰ ਨੇ ਬਾਰਾਂ ਅਗਸਤ ਨੂੰ ਕਿਸੇ ਐਵੇਂ ਗੁਰਦਿੱਤ ਸਿੰਘ ਬੰਦੇ ਦੇ ਨਾਂ ਤੇ ਰਿਪੋਰਟ ਦਰਜ ਕਰਾ ਕੇ ਇਹਨੂੰ ਗ੍ਰਿਫਤਾਰ ਕਰ ਲਿਆ। ਪਰ ਸਿੰਘ ਨੇ ਜੇਲ੍ਹ ਦੇ ਵਿੱਚ ਪੰਦਰਾਂ ਅਗਸਤ ਨੂੰ ਅਰਦਾਸ ਕਰਕੇ ਭੁੱਖ ਹੜਤਾਲ ਰੱਖਤੀ। ਇੰਦਰਾ ਨੇ ਵੀ ਚਿੱਠੀਆਂ ਲਿਖੀਆਂ, ਇਹਨੇ ਵੀ ਜਵਾਬ ਦਿੱਤੇ, ਕਿਉਂਕਿ ਵਿਦਵਾਨ ਬੰਦਾ ਸੀ। ਪਹਿਲਾਂ ਇਹਨੇ ਮਲਾਇਆ 'ਚ ਵੀ ਜੇਲ੍ਹ ਕੱਟੀ ਸੀ, ਕਛਹਿਰੇ ਦੇ ਮੋਰਚਾ ਲਾ ਕੇ ਵੀ ਕਛਹਿਰਾ ਨਹੀਂ ਸੀ ਪਾਉਣ ਦਿੰਦੇ। ਇਸ ਕਰਕੇ ਇਹਨੇ ਬੜੇ ਜਵਾਬ ਦਿੱਤੇ ਚਿੱਠੀਆਂ ਨਾਲ ਕਿ ਧੀਏ ਤੂੰ ਪੰਜਾਬ ਨਾਲ ਧੱਕਾ ਕਰਦੀ ਆ, ਪੰਜਾਬ ਨੂੰ ਸਹੀ ਮੰਗਾਂ ਮੰਨ। ਇਹਨਾਂ ਨੇ ਬਹੁਤ ਕੁਰਬਾਨੀਆਂ ਕੀਤੀਆਂ ਦੇਸ਼ ਆਜ਼ਾਦ ਕਰਾਉਣ ਨੂੰ, ਪਰ ਇੰਦਰਾ ਨੇ ਕੱਖ ਨਾ ਸੁਣੀ ਤੇ ਚੁਹੱਤਰ ਦਿਨ ਭੁੱਖ ਹੜਤਾਲ ਰੱਖ ਕੇ ਚੁਰਾਸੀ ਸਾਲ ਦੇ ਉਮਰ ਬਜ਼ੁਰਗ ਆਗੂ ਚੜ੍ਹਾਈ ਕਰ ਗਿਆ। ਉਹ ਜਿਉਂਦੀਆਂ ਤਿਉਂ ਮੰਗਾਂ ਉਵੇਂ ਹੀ ਆ। ਔਰ ਇਹਦੀ ਖਾਤਰ ਅਨੇਕਾਂ ਨੌਜਵਾਨ ਸ਼ਹੀਦੀਆਂ ਪ੍ਰਾਪਤ ਕਰ ਗਏ। ਧਰਮ ਯੁੱਧ ਮੋਰਚਾ ਲੱਗਿਆ, ਦਰਬਾਰ ਸਾਹਿਬ ਤੇ ਹਮਲਾ ਹੋਇਆ, ਕਾਂਗਰਸ ਨੇ ਦਿੱਲੀ ਦੰਗੇ ਕੀਤੇ। ਕਾਂਗਰਸ ਦੇ ਧਰੋਹ ਤੇ ਧੱਕੇ ਪੰਜਾਬ ਨਾਲ ਬਹੁਤ ਵੱਡੇ ਆ ਜੋ ਘੰਟਿਆਂ ਬੱਧੀ ਬੋਲਿਆ ਜਾ ਸਕਦਾ। ਪਰ ਅੱਜ ਵੀ ਸਮਾਂ ਹੈ ਕਿ ਦਰਸ਼ਨ ਸਿੰਘ ਫੇਰੂਮਾਨ ਹੁਣਾਂ ਦੀ ਜੋ ਕੁਰਬਾਨੀਆਂ ਨੂੰ ਯਾਦ ਰੱਖੀਏ। ਪੰਜਾਬ ਦੇ ਵੱਧ ਅਧਿਕਾਰਾਂ ਦੀ ਲੜਾਈ ਲੜਨ ਦੀ ਖਾਤਰ ਅਸੀਂ ਪ੍ਰਕਾਸ਼ ਸਿੰਘ ਬਾਦਲ ਦੀ ਪਾਰਟੀ ਵਾਂਗੂ ਕੇਂਦਰ ਦੇ ਏਜੰਟ ਨਾ ਬਣੀਏ, ਅਸੀਂ ਪੰਥ ਦੇ ਏਜੰਟ ਬਣ ਕੇ ਅਸੀਂ ਕੰਮ ਕਰੀਏ। ਅੱਜ ਲੋੜ ਹੈ ਕਿ ਤਰਨ ਤਾਰਨ ਦੇ ਵਿੱਚ ਚੋਣ ਹੋ ਰਹੀ ਆ, ਭਾਈ ਮਨਦੀਪ ਸਿੰਘ ਦੀ ਮਦਦ ਕਰਕੇ ਆਪਾਂ ਸਾਰੇ ਆਪਣੇ ਵੱਧ ਅਧਿਕਾਰ ਸੂਬੇ ਨੂੰ ਲੈਣ ਦੀ ਖਾਤਰ, ਚੰਗੀ ਸਰਕਾਰ ਬਣਾਉਣ ਦੀ ਖਾਤਰ, ਪੰਥ ਨੂੰ ਇਕੱਠਾ ਕਰਨ ਦੀ ਖਾਤਰ ਆਪਾਂ ਸਾਰੇ ਉਹਦੀ ਮਦਦ ਕਰੀਏ। ਮੈਂ ਸਮਝਦਾ ਕਿ ਸਰਦਾਰ ਦਰਸ਼ਨ ਸਿੰਘ ਫੇਰੂਮਾਨ ਨੂੰ ਇਹੀ ਸੱਚੀ ਸ਼ਰਧਾਂਜਲੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।